ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਮਾਰਚ ਦੇ ਮਹੀਨੇ ਦੇ ਵਿੱਚ PAU campus ਵਿਖੇ ਔਰ 6 ਹੋਰ ਖੇਤਰੀ ਖੋਜ ਕੇਂਦਰਾਂ ਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਵਿਖੇ ਕਿਸਾਨ ਮੇਲੇ ਲਗਾਏ ਜਾਂਦੇ ਨੇ। ਇਸੇ ਲੜੀ ਦੇ ਤਹਿਤ ਕ੍ਰਿਸ਼ੀ ਵਿਗਿਆਨ ਕੇਂਦਰ Patiala (Rauni) ਫਾਰਮ ਵਿਖੇ 25 ਮਾਰਚ ਨੂੰ ਕਿਸਾਨ ਮੇਲਾ ਲਗਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਇੱਕ ਮੌਕਾ ਹੁੰਦਾ ਹੈ ਕਿਸਾਨਾਂ ਵਾਸਤੇ ਕਿ ਉਹ ਆ ਕੇ ਮਾਹਰਾਂ ਦੇ ਨਾਲ, ਸਾਇੰਸਦਾਨਾਂ ਦੇ ਨਾਲ ਸਿੱਧਾ ਰਾਬਤਾ ਜਿਹੜਾ ਉਹ ਆਪਣਾ ਕਾਇਮ ਕਰ ਸਕਣ। ਤਾਂ ਇਸੇ ਮੰਤਵ ਦੇ ਤਹਿਤ ਇਸ ਮੇਲੇ ਦੇ ਵਿੱਚ ਇੱਕ ਤਕਨੀਕੀ ਸੈਸ਼ਨ ਕਰਵਾਇਆ ਜਾਵੇਗਾ, ਜਿਹਦੇ ਵਿੱਚ PAU ਦੇ ਟੌਪ ਦੇ ਮਾਹਰ ਕਿਸਾਨਾਂ ਨੂੰ ਜਿਹੜਾ ਹੈ ਉਹ ਨਵੀਆਂ ਤਕਨੀਕਾਂ ਬਾਰੇ, ਨਵੀਆਂ ਕਿਸਮਾਂ ਬਾਰੇ, ਨਵੇਂ ਉਤਪਾਦਾਂ ਬਾਰੇ ਜਿਹੜੀ ਹੈ ਵਿਸਥਾਰਪੂਰਵਕ ਜਾਣਕਾਰੀ ਵੀ ਦੇਣਗੇ ਔਰ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਜਿਹੜੇ ਉਹ ਦੇਣਗੇ। ਇਸ ਮੇਲੇ ਵਿੱਚ PAU ਦੇ ਜਿਹੜੇ ਵੱਖ-ਵੱਖ ਵਿਭਾਗ ਨੇ, ਉਹਨਾਂ ਵੱਲੋਂ ਆਪਣੀਆਂ ਪ੍ਰਦਰਸ਼ਨੀਆਂ ਵੀ ਲਗਾਈਆਂ ਜਾਣਗੀਆਂ, ਜਿਹਦੇ ਵਿੱਚ ਉਹਨਾਂ ਦੇ ਸਾਇੰਸਦਾਨ ਮੌਜੂਦ ਰਹਿਣਗੇ ਔਰ ਕਿਸਾਨਾਂ ਦੇ ਜਿਹੜੇ ਹੈਗੇ ਸਵਾਲਾਂ ਦੇ ਜਵਾਬ ਔਰ ਕਿਸਾਨਾਂ ਨੂੰ ਨਵੀਂ ਜਾਣਕਾਰੀ ਹੈ ਜਿਹੜੀ ਉਹ ਸਿੱਧੇ ਰੂਪ ਦੇ ਵਿੱਚ ਦੇਣਗੇ। ਇਸ ਤੋਂ ਇਲਾਵਾ ਖੇਤੀਬਾੜੀ ਨਾਲ ਜਿਹੜੇ ਜੁੜੇ ਹੋਏ ਉਦਯੋਗ ਨੇ ਜਾਂ ਜਿਹੜੇ ਸਵੈ ਸਹਾਇਤਾ ਸਮੂਹ ਨੇ, ਉਹਨਾਂ ਵੱਲੋਂ ਵੀ 150 ਦੇ ਕਰੀਬ ਸਟਾਲ ਔਰ ਪ੍ਰਦਰਸ਼ਨੀਆਂ ਇਸ ਮੇਲੇ ਵਿੱਚ ਲਗਾਈਆਂ ਜਾਣਗੀਆਂ, ਜਿਹਦੇ ਵਿੱਚ ਉਹ ਆਪਣੇ ਲੇਟੈਸਟ ਉਤਪਾਦ, ਲੇਟੈਸਟ ਤਕਨੀਕਾਂ ਜਿਹੜੀਆਂ ਉਹਨਾਂ ਦੀ ਜਾਣਕਾਰੀ ਕਿਸਾਨਾਂ ਨੂੰ ਦੇਣਗੇ ਔਰ ਉਹਨਾਂ ਦੀ ਪ੍ਰਦਰਸ਼ਨੀ ਵੀ ਲਗਾਉਣਗੇ। ਇਸ ਮੇਲੇ ਵਿੱਚ ਇੱਕ ਮੇਨ ਖਿੱਚ ਦਾ ਕਾਰਨ ਕਿਸਾਨਾਂ ਵਾਸਤੇ ਹੁੰਦਾ ਹੈ ਸੁਧਰੀ ਬੀਜਾਂ ਦੀ ਵਿਕਰੀ। ਸੋ ਇਸ ਮੇਲੇ ਦੇ ਵਿੱਚ ਸਾਉਣੀ ਦੀਆਂ ਜਿਹੜੀਆਂ ਫਸਲਾਂ ਨੇ, ਉਹਨਾਂ ਦੀਆਂ ਸੁਧਰੀਆਂ ਕਿਸਮਾਂ ਦੇ ਸੁਧਰੇ ਬੀਜ ਕਿਸਾਨਾਂ ਵਾਸਤੇ ਵਿਕਰੀ ਲਈ ਉਪਲਬਧ ਹੋਣਗੇ। ਸਾਉਣੀ ਦੀਆਂ ਵੱਖ-ਵੱਖ ਫਸਲਾਂ ਜਿਵੇਂ ਝੋਨਾ ਹੈ, ਬਾਸਮਤੀ ਹੈ, ਮੂੰਗੀ, ਅਰਹਰ, ਮਾਂਹ, ਮੱਕੀ ਹੈ ਔਰ ਹੋਰ ਜਿੰਨੀਆਂ ਫਸਲਾਂ ਨੇ, ਉਹਨਾਂ ਦੀਆਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਔਰ ਪ੍ਰਚਲਿਤ ਕਿਸਮਾਂ ਨੇ, ਉਹਨਾਂ ਦਾ ਸੁਧਰਿਆ ਬੀਜ ਕਿਸਾਨਾਂ ਵਾਸਤੇ ਵਾਜਬ ਰੇਟਾਂ ਤੇ ਵਿਕਰੀ ਵਾਸਤੇ ਉਪਲਬਧ ਹੋਵੇਗਾ। ਉਸ ਤੋਂ ਇਲਾਵਾ ਕਿਸਾਨ ਵੀਰ ਜਿਹੜੇ ਹੈਗੇ ਆ, ਉਹ ਦਾਲਾਂ ਦੀਆਂ, ਤੇਲ ਬੀਜਾਂ ਦੀਆਂ, ਚਾਰੇ ਦੀਆਂ ਔਰ ਸਬਜ਼ੀ ਦੇ ਬੀਜਾਂ ਦੀਆਂ ਕਿੱਟਾਂ ਵੀ ਜਿਹੜੀ ਹੈ ਇਸ ਮੇਲੇ 'ਚੋਂ ਖਰੀਦ ਸਕਣਗੇ। ਇਹਨਾਂ ਦੇ ਨਾਲ ਨਾਲ ਸਬਜ਼ੀਆਂ ਦੀ ਪਨੀਰੀ ਔਰ ਜਿਹੜੇ ਫਲਾਂ ਦੇ ਬੂਟੇ ਨੇ, ਉਹ ਵੀ ਇਸ ਮੇਲੇ ਦੇ ਵਿੱਚ ਵਿਕਰੀ ਲਈ ਉਪਲਬਧ ਹੋਣਗੇ ਔਰ ਕਿਸਾਨ ਵੀਰ ਜਿਹੜੇ ਆਪਣੇ ਮਿੱਟੀ ਔਰ ਪਾਣੀ ਦੇ ਜਿਹੜੇ ਨਮੂਨੇ ਨੇ, ਉਹਨਾਂ ਨੂੰ ਵੀ ਪਰਖ ਵਾਸਤੇ ਜਮ੍ਹਾਂ ਇਸ ਮੇਲੇ ਦੇ ਦੌਰਾਨ ਕਰਵਾ ਸਕਣਗੇ। ਜਿਹੜਾ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਦਾ ਟੈਕਨੋਲੋਜੀ ਫਾਰਮ ਹੈ, ਜਿਹਦੇ ਵਿੱਚ ਜਿਹੜੀ ਹੈ ਵੱਖ-ਵੱਖ ਫਸਲੀ ਚੱਕਰ ਹੈ ਜਿਹੜੇ ਪ੍ਰਦਰਸ਼ਿਤ ਕੀਤੇ ਗਏ ਨੇ, PAU ਵੱਲੋਂ ਸਿਫਾਰਿਸ਼ ਕੀਤੀਆਂ ਫਸਲ ਪ੍ਰਬੰਧਨ ਦੀਆਂ ਔਰ ਫਸਲ ਸੁਰੱਖਿਆ ਦੀਆਂ ਵੱਖ-ਵੱਖ ਤਕਨੀਕਾਂ ਜਿਹੜੀਆਂ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਹੈ ਵੱਖ-ਵੱਖ ਕਿਸਮਾਂ PAU ਸਿਫਾਰਿਸ਼ ਕਰਦੀ ਹੈ, ਉਹਨਾਂ ਨੂੰ ਆਪ ਲਗਾ ਕੇ ਦਿਖਾਇਆ ਗਿਆ ਹੈ। ਕਿਸਾਨ ਵੀਰ ਉਸ ਟੈਕਨੋਲੋਜੀ ਪਾਰਕ ਨੂੰ ਵੀ ਵਿਜ਼ਿਟ ਕਰਕੇ ਉਹਦੇ ਉੱਥੇ ਜਾ ਕੇ ਤੇ ਉੱਥੋਂ ਵੀ ਸਿੱਧੀ ਜਾਣਕਾਰੀ ਹੈ ਜਿਹੜੀ ਉਹ ਹਾਸਲ ਕਰ ਸਕਦੇ ਨੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਪੁਰਜ਼ੋਰ ਅਪੀਲ ਹੈ ਕਿ 25 ਮਾਰਚ ਦੀ ਡੇਟ ਨੋਟ ਕਰ ਲਓ। ਸਾਰੇ ਜਣੇ 25 ਮਾਰਚ ਨੂੰ ਹੁੰਮ ਹੁਮਾ ਕੇ ਕ੍ਰਿਸ਼ੀ ਵਿਗਿਆਨ ਕੇਂਦਰ Patiala (Rauni) ਫਾਰਮ ਵਿਖੇ ਇਸ ਮੇਲੇ ਵਿੱਚ ਭਾਗ ਲਓ ਔਰ ਨਵੀਆਂ ਜਾਣਕਾਰੀਆਂ, ਨਵੀਂ ਤਕਨੀਕਾਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਹਾਸਲ ਕਰੋ, ਨਵੇਂ ਬੀਜ ਖਰੀਦੋ, ਤਾਂ ਕਿ ਆਪਾਂ ਰਲ ਮਿਲ ਕੇ ਆਪਣੀ ਖੇਤੀਬਾੜੀ ਨੂੰ ਹੋਰ ਲਾਹੇਵੰਦ ਬਣਾ ਸਕੀਏ। ਸੋ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਰਹੇਗਾ। ਬਹੁਤ ਬਹੁਤ ਧੰਨਵਾਦ।